ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਚੱਲੇ ਹਾਂ ਗੁਰਧਿਆਨ ਅਤੇ ਕਿਰਨਜੀਤ ਕੋਲੇ ਘਰੇ ਉਹਨਾਂ ਦੇ। ਉੱਥੇ ਕਰਾਂਗੇ ਮਸਤੀ, ਹਾਸੀਆਂ ਖੇਡੀਆਂ ਕਰਾਂਗੇ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਨਾਲ। ਗਗਨ ਵੀ ਨਾਲ ਚੱਲੀ। ਹਾਂ ਗਗਨ, ਤਿਆਰੀ ਹੈ ਫਿਰ?
ਹਾਂ, ਤਿਆਰੀ ਹੈਗੀ।
ਤੇ ਗਗਨ ਵੀ ਨਾਲ ਜਾਰੀ ਹੈ। ਉਹਨਾਂ ਦੇ ਫਿਰ ਘਰੇ ਗੱਲਾਂ ਬਾਤਾਂ ਕਰਾਂਗੇ, ਚਾਹ ਪਾਣੀ ਪੀਵਾਂਗੇ, ਤੁਹਾਨੂੰ ਸਾਰਾ ਦਿਖਾਵਾਂਗੇ। ਬਣੇ ਰਹੋ ਨਾਲ ਸਾਰੇ। ਆ ਜਾਓ ਜੀ ਫਿਰ।
ਹਾਂਜੀ, ਅਸੀਂ ਕਿਰਨਾ ਘਰੇ ਪਹੁੰਚ ਗਏ ਆਂਗੇ। ਕਰਦੇ ਹਾਂ ਗੱਲਾਂ ਬਾਤਾਂ, ਕਰਦੇ ਹਾਂ ਇੰਜੋਏ, ਪੁੱਛਦੇ ਹਾਂ ਕਿਰਨਾ ਕੀ ਕਰ ਰਹੀ ਹੈਗੀ। ਚਲੋ।
ਆ ਜੀ, ਬਣੇ ਰਹੋ, ਦੇਖਦੇ ਆ ਕੀ ਕਰਦੇ ਆ ਗੁਰਧਿਆਨ ਹੋਈ ਸਾਰੇ। ਉਹਨਾਂ ਦੇ ਘਰੇ ਪਹੁੰਚ ਚੁੱਕੇ ਹਾਂ ਆਪਾਂ, ਦੇਖਦੇ ਆ ਫਿਰ ਕੀ ਬਣਦਾ। ਲੋ ਜੀ, ਅਸੀਂ ਹੁਣ ਪਹੁੰਚ ਚੁੱਕੇ ਹਾਂ ਘਰੇ ਤੇ ਕਿਰਨ ਸਾਡੇ ਵਾਸਤੇ ਭਈ ਚਾਹ ਬਣਾ ਲਈ, ਚਾਹ ਪੀ ਰਹੇ ਹਾਂ। ਗੁਰਧਿਆਨ ਹਜੇ ਤਿਆਰ ਵਿਆਰ ਹੋ ਰਿਹਾ, ਕਹਿੰਦੇ ਪੱਗ ਪੁੱਗ ਬੰਨ ਰਿਹਾ। ਫਿਰ ਉਹ ਵੀ ਜੁੜੂਗਾ ਲਓ ਜੀ ਗੁਰਧਿਆਨ ਵੀ ਆ ਚੁੱਕਿਆ ਭਾਈ
ਆ ਗਿਆ ਮੈਂ ਵੀ। ਜਿਹਨੇ ਭਾਈ ਚਾਹ ਪੀਣੀ ਉਹ ਚਾਹ ਪੀ ਸਕਦਾ ਹੈ।
ਪੀ ਸਕਦਾ ਹੈ। ਅੱਜ ਕਰਾਂਗੇ ਇੰਜੋਏ ਪੂਰਾ ਘੈਂਟ ਹੈ। ਬਸ
ਅੱਜ ਮਾਈ ਘਰੋਂ ਬਾਹਰ ਗਈ ਵੀ ਹੈ।
ਅੱਜ ਮਾਈ ਬਹੁਤ ਦੇਖੀ ਹੋਈ ਆ।
ਅੱਜ ਇਹ ਭਾਈ ਕਹਿੰਦੇ ਖੁੱਲੇ ਛੁੱਟੀ ਇਹਨਾਂ ਨੂੰ।
ਅੱਜ ਅੱਜ ਕਿਤੇ ਡਰ ਨਹੀਂ ਹੈਗਾ, ਅੱਜ ਇੰਜੋਏ ਕਰਾਂਗੇ ਫੁੱਲ।
ਹਾਂ ਅੱਜ ਦੇਖਦੇ ਹਾਂ ਕੀ ਬਣਦਾ ਫਿਰ, ਤੁਹਾਨੂੰ ਦਿਖਾਵਾਂਗੇ ਸਾਰਾ। ਅੱਜ ਸਾਡੀ ਸ਼ੂਟਿੰਗ ਵੀ ਹੈ। ਜਿਹੜਾ ਆਪਣਾ ਚੈਨਲ ਹੈ R G K T V YouTube channel ਤੇ ਆਪਣੇ ਟੈਲੀ ਫਿਲਮਾਂ ਆਉਂਦੀਆਂ ਰਹਿੰਦੀਆਂ, ਤੁਹਾਨੂੰ ਪਤਾ ਹੀ ਹੈ ਹਨਾ। ਉਹਨਾਂ ਦੀ ਸ਼ੂਟਿੰਗ ਹੈ ਅੱਜ, ਉਹ ਬਣਾਵਾਂ ਜਿੰਨੇ ਕੁ ਬਣੀਆਂ ਦੇਖਦੇ ਹਾਂ। ਤੇ ਨਾਲ ਹੀ
ਤੇ ਸਾਰੇ ਭਰਾ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿਵੇਂ ਲੱਗਦੀਆਂ ਨੇ। ਜੇ ਵਧੀਆ ਲੱਗਦੀਆਂ ਤਾਂ ਕਮੈਂਟ ਕਰਕੇ ਚੰਗਾ ਦੱਸਿਆ ਕਰੋ, ਜੇ ਨਹੀਂ ਲੱਗਦੀਆਂ ਤਾਂ ਦੱਸਿਆ ਕਰੋ ਕੀ ਘਾਟ ਹੈ।
ਹਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ R G K T V YouTube channel ਤੇ ਨਾਲ ਹੀ ਆਪਣਾ ਜਿਹੜਾ ਪੇਂਡੂ ਬਲੌਗ ਹੈ, ਉਹਦੇ ਆਪਣੇ ਬਲੌਗ ਆਉਂਦੇ ਰਹਿੰਦੇ ਨੇ ਹਨਾ। ਉਹਦੇ ਵਾਸਤੇ ਬਲੌਗ ਤਿਆਰ ਹੋ ਰਿਹਾ। ਫਿਰ ਸ਼ੂਟਿੰਗ ਟਾਈਮ ਵਾਲਾ ਜਿਹੜਾ ਬਲੌਗ ਆ ਉਹ ਪੱਟ ਬਣਾਵਾਂਗੇ, ਨਾਲ ਦੀਆਂ ਸ਼ੂਟਿੰਗ ਚੱਲੂ ਤੇ ਨਾਲ ਹੀ ਬਲੌਗ ਵੀ ਦਿਖਾਵਾਂਗੇ ਤੁਹਾਨੂੰ। ਤੇ ਹੁਣ ਚਾਹ ਪੀ ਰਹੇ ਹਾਂ, ਠੰਡ ਅੱਜ ਬਹੁਤ ਸੀਗੀ। ਹਾਂ ਵੀ
ਪੈਰ ਸੁੰਨ ਹੋ ਰਹੇ ਸੀਗੇ। ਹਾਂ ਕਰਨਾ ਕੀ ਕਹਿਣਾ ਚਾਹੁੰਦੀ ਆ ਦਰਸ਼ਕਾਂ ਨੂੰ?
ਐਕਟਰ ਨਹੀਂ ਬੋਲਦੇ ਬੋਲੋ ਯਾਰ।
ਬੋਲ ਕਿਰਨਾ
ਦਰਸ਼ਕਾਂ ਨੂੰ ਕਹਿਣਾ ਚਾਹੁੰਦੀ ਆ ਸਤਿ ਸ੍ਰੀ ਅਕਾਲ ਜੀ।
ਸਾਡੇ ਭਾਈ ਥੋੜੇ ਐਕਟਰ ਨੇ ਜਿਹੜੇ ਸੰਗ ਦੇ ਵੱਧ ਨੇ ਹਜੇ
ਇਹ
ਸਾਡੇ ਵੱਲੋਂ ਵੀ ਪੈਰ ਭਰੀ ਸਤਿ ਸ਼੍ਰੀ ਅਕਾਲ।
ਨਵੇਂ ਐਕਟਰ ਨੇ। ਹਾਂ।
ਕਿਰਨਾ।
ਹੌਲੀ ਹੌਲੀ ਚੱਲਣਗੀਆਂ ਇਹ, ਚੱਲੀਆਂ ਘੱਟ ਨੇ ਇਹ, ਨਵੀਆਂ ਨੇ। ਹਾਂ ਵੀ ਸੁਣਾਓ ਗੱਲਬਾਤ ਕੋਈ ਆ ਚੁਗਲੀ ਕਰ ਲਓ ਕੋਈ।
ਕਰਨਾ ਹਾਂ।
ਬੋਲੋ।
ਉਹਨਾਂ ਨੇ ਕਮਾਉਣ ਨੂੰ ਚੱਲੇ ਨੇ
ਕਹਿੰਦਾ ਕੀ ਕਰਾਂ ਸਵੇਰੇ ਉੱਠ ਕੇ ਤੈਂ?
ਹੈਂ
ਕੰਮ ਕਰੇ ਸਾਰੇ ਸਵੇਰੇ ਉੱਠ ਕੇ ਸਾਰੇ।
ਹਾਂ।
ਤੇ ਅਸੀਂ ਹੁਣ ਫਿਲਮਾਂ ਬਣਾਵਾਂਗੇ।
ਹਾਂ, ਫਿਰ ਫਿਰ ਫਿਲਮਾਂ ਚੈਨਲ ਤੇ ਪਾਵਾਂਗੇ।
ਅੱਜ ਗਗਨ ਵੀ ਵਿਅਸਤ ਸੀ ਗਗਨ ਦੀ ਅੱਜ ਜਠਾਣੀ, ਹਾਂ ਜਠਾਣੀ ਗਈ ਹੋਈ ਹੈ, ਗਗਨ ਨੇ ਕੰਮ ਇਕੱਲੇ ਹੀ ਕਰਨੇ ਸਾਰੇ ਅੱਜ।
ਫਿਰ ਫੇਮਸ ਹੋਵਾਂਗੇ।
ਤਾਂ ਗਗਨ ਲੇਟ ਹੋ ਗਈ ਅੱਜ, ਕਹਿੰਦੀ ਕੰਮ ਕਰ ਨਿਬੇੜ ਕੇ ਸਾਰੇ ਪਹੁੰਚੀ ਇਹ।
ਤੇ
ਹੁਣ ਪਹੁੰਚਾ ਪੂਰਾ ਦੇਖਦੇ ਆ ਕੀ ਬਣਦਾ ਚਾਹ ਚੂ ਪੀ ਕੇ।
ਤੇ ਠੀਕ ਨੂੰ ਆਇਆ ਕਰਿਆ ਮਾੜਾ ਜਿਹਾ
ਹੂੰ।
ਹਾਂਜੀ।
ਹਾਂ ਕਹਿੰਦਾ।
ਕਿੰਨੇ ਕੰਮ ਨੇ ਤੁਹਾਨੂੰ ਕੰਮ ਤਾਂ ਕਿਤੇ ਨਹੀਂ ਯਾਰ ਉਹ ਟਾਈਮ ਖਰਾਬ ਕਰਤਾ।
ਆਹੋ ਬਥੇਰੇ ਕੰਮ ਨੇ ਸਾਨੂੰ ਕਰਨ ਨੂੰ।
ਲੈ ਕੰਮ ਵਾਧੂ ਦਾ ਨਿੱਕੀ ਨਿੱਕੀ ਦੱਸਣ ਦੇ ਨਿਬੜਿਆ ਹੁੰਦੇ
ਕੀ ਕੰਮ ਕਰਿਆ
ਐਂ ਕਰੋ
ਨੇ ਕੰਮ
ਦੱਸ?
ਕੰਮ ਗਿਣਾਓ ਕੱਲੀ ਕੱਲੀ।
ਕੰਮ ਸਾਰੇ ਹੀ ਕਰੇ ਨੇ ਝਾੜੂ ਪੋਚਾ ਕੱਪੜਾ ਲੀੜਾ ਰੋਟੀ ਟੁੱਕ ਭਾਂਡਾ ਟਿਕਣਾ
ਕੰਮ ਤਾਂ ਕਰਿਆ ਉਹ ਤੇ ਕੰਮ ਕਰਿਆ ਪਹਿਲਾਂ ਪਹਿਲਾਂ। ਆਏ ਨਹੀਂ ਨੰਬਰ 1 ਕੀ ਕਰਿਆ?
ਹਾਂ ਐਂ ਦੱਸੋ।
ਨੰਬਰ ਇੱਕ ਪਹਿਲਾਂ ਚਾਹ ਬਣਾਈ
ਹਾਂ
ਹੂੰ।
ਸਾਰਿਆਂ ਦੇ ਕਮਰੇ 'ਚ ਦੇ ਕੇ ਆਏ ਅੱਡੋ ਅੱਡ
ਹਾਂ ਹਾਂ
ਹਾਂ।
ਫੇਰ ਚੁੱਲ੍ਹਾ ਸੰਭਰਿਆ
ਹਾਂ।
ਹਾਂ
ਮੰਧਾਣੀ ਲਾਈ
ਹਾਂ।
ਹਾਂ ਅੱਛਾ ਹਾਂ ਹਾਂ
ਆਟਾ ਉਟਾ ਗੁੰਨਿਆ ਫਿਰ ਗੋਹਾ ਸੁੱਟ ਕੇ ਆਈ।
ਹਾਂ।
ਫਿਰ ਸਾਰਾ ਸੰਭਰਿਆ
ਹਾਂ
ਹਾਂ।
ਫਿਰ ਪੋਚੇ ਲਾਏ
ਹਾਂ
ਹਾਂ।
ਫਿਰ ਕੱਪੜਾ ਲੀੜਾ ਧੋਤਾ
ਹਾਂ। ਤਾਰ ਤਾਂ ਨਹੀਂ ਕੱਢੀ?
ਫੇਰ ਫੇਰ
ਤਾਰ।
ਫਿਰ ਧਾਰ ਕੱਢੀ
ਧਾਰ ਹੈਗੀ ਜੀ।
ਤਾਂ ਤਾਂ ਬਾਗ ਹੋ ਗਈ ਤਾਂ ਤਾਂ ਮੈਂ ਕਰੀ ਇੱਕ।
ਧਾਰ ਦੇ ਇੱਕ ਮੈਂ ਕੱਢੀ ਆ।
ਤੇ ਭਾਈ ਇੱਕ ਅਸੀਂ ਸਵੇਰੇ ਮੈਂ ਕੱਢਦਾ ਹੁੰਦਾ ਹੂੰ ਅੱਜ ਮੈਂ ਥੋੜਾ
ਹਾਂ।
ਬਾਰੀਆਂ ਬੰਨੀਆਂ ਨੇ ਬਈ ਇੱਕ ਆ ਤੜਕੇ ਦੀਆਂ ਇਹ ਸਵੇਰੇ ਦੀਆਂ ਸ਼ਾਮ
ਜਿਹਾ
ਹੂੰ।
ਦੀਆਂ ਇਹ। ਇਹ ਫਿਰ ਤੜਕੇ ਮੁੱਕਰ ਵੀ ਜਾਂਦਾ
ਥੋੜਾ ਜਿਹਾ ਬੜਿਆ ਕੇ ਕੰਮ ਲੈ ਲਿਆ ਅੱਜ।
ਹੂੰ। ਹਾਂ ਤੇ ਗੱਲ ਦੱਸੋ ਨੇ ਕੀ ਯੂਜ਼ ਕਰਿਆ ਭਾਈ ਅੱਜ?
ਅਸੀਂ ਵੀ ਸਵੇਰੇ ਉੱਠੇ ਫਰੈਸ਼ ਹੋਏ ਗਰਮ ਪਾਣੀ ਪੀਤਾ ਦੁਕਾਨ ਸਾਫ਼ ਕੀਤੀ ਸਾਰਾ ਅੰਦਰੋਂ ਸਾਫ਼ ਕੀਤਾ ਝਾੜੂ ਵਗੈਰਾ ਕੱਢਿਆ ਫਿਰ ਆਪਾਂ ਡੰਗਰਾਂ ਕਨੀ ਗਏ ਫਿਰ ਡੰਗਰਾਂ ਨੂੰ ਸਾਰਾ ਸਾਫ਼ ਕੀਤਾ ਗੋਹਾ ਗੋਹਾ ਵਗੈਰਾ ਮੰਮੀ ਚੱਕ ਦਿੰਦੇ ਨੇ ਕਿ ਗੋਹਾ ਵਗੈਰਾ ਉਹਨਾਂ ਨੇ ਚੱਕਿਆ ਸੀਗਾ ਤੇ ਉਸ ਤੋਂ ਬਾਅਦ ਸੰਨੀਆਂ ਲਾਈਆਂ ਮੱਝਾਂ ਨਵਾਈਆਂ ਸਾਰਾ ਵਿਹੜਾ ਸਾਫ਼ ਕੀਤਾ ਫਿਰ ਆਟਾ ਗੁੰਨਿਆ ਫਿਰ ਮਸ਼ੀਨ ਲਈ ਕੱਪੜੇ ਧੋਣ ਲਈ ਫਿਰ ਬੱਚਿਆਂ ਨੂੰ ਨਵਾਇਆ ਫਿਰ ਚ- ਪੋਚੇ ਲਾਏ ਹਮ, ਫਿਰ ਰੋਟੀ ਵਗੈਰਾ
ਹੂੰ। ਹੂੰ। ਠੀਕ ਹੈ। ਹੂੰ। ਹੂੰ। ਅੱਛਾ। ਹੂੰ। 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 ਅੱਛਾ। ਠੀਕ ਹੈ। ਹੂੰ। ਹੂੰ।
ਮੈਂ ਬਈ ਕੀ ਕਰਿਆ ਦੱਸੂ ਜਵਾਬ।
ਬਣਾਈ
ਹਾਂ।
ਫਿਰ ਰੋਟੀ ਵਗੈਰਾ ਬਣਾਈ
ਹੈ?
ਹਾਂ। ਫਿਰ ਫਿਰ ਨਹਾ ਧਾ ਕੇ ਤਿਆਰ ਹੋ ਗਏ ਹੁਣ ਗੁਰਧਿਆਨ ਦੀ ਵਾਰੀ ਆਈ।
ਅੱਗੇ ਗੁਰਧਿਆਨ ਵੀਰਾ ਦੱਸੂਗਾ
ਮੈਂ ਦੱਸਾਂ?
ਹਾਂਜੀ।
ਮੈਂ ਬਈ ਅੱਜ ਊਂ ਉੱਠਦਾ ਹੁੰਦਾ ਮੈਂ 6 ਵਜੇ।
ਹੂੰ।
ਅੱਜ ਮੈਂ ਉੱਠਿਆ 6:30 ਵਜੇ।
ਹੂੰ।
ਮੇਰੇ ਨਾਲ ਮੇਰੇ ਨਾਲ
6:30 ਵਜੇ ਮੈਂ ਬਾਈ ਫਟਾਫਟ
ਹਾਂ।
ਇਹ ਵੀ ਸਾਡੇ ਛੁੱਟੀ ਦੀ
ਹਾਂ।
ਨਾ ਮੈਂ ਤਾਂ ਪੰਜ ਵਜੇ ਉੱਠਦੀ ਹਾਂ ਸਾਢੇ ਪੰਜ
ਚਾਹ ਚੱਕੀ, ਚਾਹ ਮੈਂ ਪਾਈ ਗਲਾਸ 'ਚ।
ਹਾਂ।
ਚਾਹ ਗਲਾਸ 'ਚ ਪਾ ਕੇ ਇੱਕ ਬਾਲਟੀ ਲੈ ਤਾਂ ਧਾਰ ਚੋਈ ਲੈ ਨਾਲ ਦੀ ਨਾਲ ਚਾਹ ਪੀਵਾਂ ਮੈਂ।
ਠੀਕ ਹੈ। ਅੱਛਾ। ਠੀਕ ਹੈ।
ਧਾਰ ਚੋਂਦੇ ਚੋਂਦੇ ਨੇ ਚਾਹ ਪੀਤੀ।
ਇਹ ਰੋਜ਼ ਦਾ ਕੰਮ ਆ।
ਅੱਛਾ।
ਹਾਂ, ਦੋ ਕੰਮ ਕਰਦਾ ਮੈਂ ਐਕਸਟਰਾ
ਠੀਕ ਹੈ। ਓਕੇ।
ਇਹ ਰੋਜ਼ ਦਾ ਕੰਮ ਆ
ਉਸ ਤੋਂ ਬਾਅਦ ਮੈਂ ਫਟਾਫਟ ਨਹਾਤਾ ਬਈ।
ਹਾਂ।
ਫਿਰ ਮੈਂ ਜਾਣਾ ਸੀ ਗੁਰੂ ਘਰ। ਮੈਂ ਕਿਹਾ ਵੀ ਜੇ ਨਾ ਆਇਆ ਤਾਂ
ਹਾਂ। ਅਰਦਾਸ ਤੋਂ ਬਾਅਦ ਪਹੁੰਚਿਆ ਕਰਦੇ ਤਾਂ ਹੀ ਇੱਥੇ।
ਹਾਂ, ਤੇ ਅੱਜ ਮੈਂ ਲੇਟ ਹੋ ਗਿਆ ਸੀਗਾ। ਤੇ ਉਸ ਤੋਂ ਬਾਅਦ ਮੈਂ ਠੰਡ ਬਹੁਤ ਸੀ ਅੱਜ ਬਈ ਮੋਟਰਸਾਈਕਲ
ਆ ਕੇ ਫੇਰ ਰਜਾਈ ਚ ਬਹਿ ਗਏ
ਹੂੰ।
ਫਿਰ ਉਹ ਵੀ ਤਾਂ ਫਿਰ ਮੁੰਡਿਆਂ ਨੂੰ ਫਿਰ ਆਰਾਮਦਾਰੀ ਹੁੰਦੀ ਹੈ ਨਾ
ਤੇ, ਹੱਥ ਸੁੰਨ ਹੋ ਗਿਆ।
ਆ ਕੇ ਫੇਰ ਗੁਰਦੁਆਰੇ ਚ ਤਾਂ ਰਜਾਈ ਚ ਬਹਿ ਗਏ ਤੀ
ਹਾਂ ਹੁਣ
ਮੇਰ
ਹੁਣ ਮੈਂ ਦੱਸਦਾ ਤੁਹਾਨੂੰ ਮੈਂ 5:30 ਉੱਠਿਆ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਉੱਠਦਾ।
ਹਾਂ। ਅੱਛਾ।
ਬਾਈ ਮੇਰੇ ਨਾਲ ਉੱਠਦਾ ਸਾਢੇ ਪੰਜ
5:30 ਉੱਠ ਕੇ ਚਲੋ ਬੁਰਸ਼ ਵਗੈਰਾ ਕਰਕੇ ਪਾਣੀ ਹਾਂ ਅੱਧਾ ਘੰਟਾ ਬੁਰਸ਼ ਤੇ ਲੱਗ ਜਾਂਦਾ ਆਪਣਾ ਵਿੱਚ ਹੀ ਸਾਰਾ ਕੁਝ ਹੋ ਜਾਂਦਾ ਚੱਲਦਾ ਲੈ।
ਅੱਧਾ ਘੰਟਾ ਪੁੱਛ ਤੇ ਲਾਇਆ ਫਿਰ ਇਹਨੇ
ਹੂੰ।
ਹੈਂ ਇਹ ਪਾਣੀ ਪੀਤਾ ਫਿਰ ਨਾਲ ਨਹਾ ਕੇ ਤਿਆਰ ਹੋ ਕੇ ਪਰਨਾ ਬੰਨ੍ਹ ਕੇ ਫਿਰ ਮੈਂ ਗੁਰੂ ਘਰ ਗਿਆ।
ਹੂੰ। ਹੂੰ।
ਮੈਂ ਤਕਰੀਬਨ ਪਹੁੰਚ ਗਿਆ ਸੀ 10 ਮਿੰਟ ਰਹਿੰਦੇ।
ਫਿਰ ਪਹਿਲਾਂ ਮੇਰੇ ਨਾਲ ਲੜੀ 10 ਮਿੰਟ
ਹਾਂ ਇਹ ਲੜਾਈ ਤਾਂ ਰੋਜ਼ ਹੀ ਹੁੰਦੀ ਤੁਹਾਨੂੰ ਪਤਾ ਹੀ ਹੈ।
ਹੂੰ।
ਕਲੇਸ਼ ਤੋਂ ਬਿਨਾਂ ਤਾਂ ਕੰਮ ਜ਼ਿੰਦਗੀ ਚੱਲਦੀ ਨਹੀਂ ਹੈਗੀ। ਉਹ ਵੀ ਜ਼ਰੂਰੀ ਹੈ ਜ਼ਿੰਦਗੀ 'ਚ ਉਹਨਾਂ ਜ਼ਿੰਦਗੀ ਇੰਟਰਸਟ ਜਿਹਾ ਬਣਿਆ ਰਹਿੰਦਾ। ਜੇ ਮਾਹੌਲ ਇੱਕੋ ਜਿਹਾ ਹੋ ਗਿਆ ਨਾ ਫਿਰ ਵੀ ਗੱਲ ਨਹੀਂ ਬਣਦੀ। ਹਨਾ ਕੁੱਤ ਕਲੇਸ਼ ਚਾਹੀਦਾ ਕਹਿੰਦੇ ਜ਼ਿੰਦਗੀ 'ਚ।
ਹੂੰ।
ਹੈਂ?
ਰੋਟੀ
ਕਹਿੰਦੇ ਵਿਆਹ ਹੈ ਹੀ ਕੀ ਚੀਜ਼ ਹੈ? ਕਹਿੰਦਾ ਵਿਆਹ ਪੁੱਤ ਕਲੇਸ਼।
ਹਾਂ ਕੁੱਤ ਕਲੇਸ਼ ਕੁੱਤ ਕਲੇਸ਼ ਹੀ ਹੈ।
ਤਕਲੀਫ ਹੈ
ਤੇ ਚਲੋ ਮੈਂ ਸਤ ਗੁਰੂ ਘਰ ਜਾ ਕੇ ਆਪਾਂ ਚਲੋ ਗੁਰਬਾਣੀ ਸੁਣੀ ਹੈ ਨਾ ਦੋ ਅੰਗ ਗੁਰਬਾਣੀ ਦੇ ਘਰੇ।
ਪਹਿਲਾਂ ਮੈਂ ਤੁਹਾਨੂੰ ਸੁਣੀ ਗੁਰਬਾਣੀ ਫਿਰ ਉੱਥੇ।
ਹਾਂ, ਤੇ ਫਿਰ ਚਲੋ ਦੇਗ ਛਕ ਕੇ ਭਾਈ ਅਰਦਾਸ ਤੋਂ ਬਾਅਦ ਅਸੀਂ ਵਾਪਸ ਆ ਗਏ। ਗੁਰਧਿਆਨ ਅੱਜ ਮੋਟਰਸਾਈਕਲ ਤੇ ਗਿਆ ਸੀਗਾ। ਮੈਂ ਤੁਰ ਕੇ ਆਉਣ ਸਾਰ ਬਸ ਫਿਰ ਤੁਹਾਨੂੰ ਪਤਾ ਹੀ ਹੈ ਦੁਕਾਨ ਤੇ ਵਗ ਜਾਂਦੇ ਆਪਾਂ। ਰੀਲਾਂ ਵਗੈਰਾ ਪਾਉਣੀਆਂ ਹੁੰਦੀਆਂ ਨੇ ਅਪਲੋਡ ਕਰਨੀਆਂ ਚੈਨਲਾਂ ਤੇ ਆਪਣੇ ਤੇ। ਫਿਰ ਝਾੜੂ ਲਾਇਆ, ਦੁਕਾਨ ਦੀ ਸਫਾਈ ਕਰੀ ਤੇ ਉਸ ਤੋਂ ਬਾਅਦ ਦੁਬਾਰੇ ਬਸ ਅੱਜ ਸੰਡੇ ਆ, ਤੁਹਾਨੂੰ ਪਤਾ ਹੀ ਆ, ਕੰਮ ਅੱਜ ਵਾਲਾ ਨਹੀਂ ਹੁੰਦਾ ਸਾਡੇ ਕੋਲੇ। ਤੇ ਹੁਣ ਅਸੀਂ ਤਿਆਰ ਵਿਆਰ ਹੋ ਕੇ ਰੋਟੀ ਖਾ ਕੇ ਘਰੇ ਲੱਸੀ ਨਾਲ ਗੁਰਧਿਆਨ ਕੇ ਘਰੇ ਪਹੁੰਚ ਚੁੱਕੇ ਹਾਂ।
ਸਾਗ ਨਾਲ
ਸਾਗ ਬਣਾਇਆ ਸੀਗਾ, ਰਾਤ ਵੀ ਸਾਗ ਖਾਧਾ, ਹੁਣ ਵੀ ਸਾਗ ਖਾਧਾ ਤੇ ਸ਼ਾਮ ਨੂੰ ਵੀ ਸਾਗ ਖਾਵਾਂਗੇ। ਤਿੰਨ ਡੰਗ ਲਗਾਤਾਰ ਸਾਗ ਚੱਲੂ।
ਕਾਹਨੂੰ ਫੇਰ ਸਾਗ
ਚਾਰ ਡੰਗ ਖਾਵਾਂਗੇ।
ਸਾਗ ਸਾਗ ਹੀ ਸਾਗ ਹੋਈ ਪਈ ਹੈ। ਇਹ ਜਿੰਨਾ ਚਿਰ ਧੁੰਨੀ ਹਰੀ ਨਹੀਂ ਹੁੰਦੀ ਉਹਨਾਂ ਸਾਗ ਖਾਣੋਂ ਹਟਦੀਆਂ ਨਹੀਂ ਹੈਗੀਆਂ। ਹੈਂ।
ਜ਼ਿੰਦਗੀ ਵੀ ਸਾਗ ਹੀ ਸਾਗ ਹੋਈ ਪਈ ਆ ਆਪਣੀ
ਹਾਂ, ਜ਼ਿੰਦਗੀ 'ਚ ਸਾਗੋ ਸਾਗ ਹੋਈ ਪਈ ਹੈ ਸਾਡੀ, ਹੈ।
ਕੀ ਕਰਨਾ
ਤੇ ਇਹ ਤੋਂ ਬਾਅਦ ਭਾਈ ਚਲੋ ਹੁਣ ਅਸੀਂ ਪਹੁੰਚ ਚੁੱਕੇ ਹਾਂ ਗੁਰਧਿਆਨ ਘਰੇ, ਚਾਹ ਪੀ ਲਈ ਹੈ। ਹੁਣ ਚੱਲੀ ਸਾਡੀ ਸ਼ੂਟਿੰਗ ਚੱਲੂਗੀ, ਬਣਾਵਾਂਗੇ ਸ਼ੂਟਿੰਗ ਚ ਦਿਖਾਵਾਂਗੇ ਮਾੜਾ ਮੋਟਾ ਕਲਿੱਪ।
ਮੈਂ ਜੇ ਐਂ ਕਰਾਂ ਯਾਰ ਮੈਂ ਬਾਈ ਘੰਟਾ ਸੌਂ ਜਾ
ਹਾਂਜੀ। ਹਾਂ, ਗੁਰਧਿਆਨ ਲੜਕੇ ਲੇਟ ਉੱਠਿਆ ਸੀਗਾ, ਇਹ ਕਹਿੰਦਾ ਹੋਰ ਸੌਣ ਨੂੰ ਭਾਲਦਾ ਹੈ। ਸੰਗ ਸਰਮੀ ਨੂੰ ਹੈ ਨਹੀਂ ਮਾੜੀ ਮੋਟੀ ਦੇਖੋ।
ਕੀ ਕਰੀਏ
ਸੌਂ ਜਾ ਮੈਂ ਯਾਰ
ਹਾਂ, ਸੌਣ ਦੀ ਧਿਆਨ ਆ ਦੇ ਹਰ ਦਿਨ ਕੰਮ ਨਹੀਂ
ਸੌ ਜਾ ਵੀ
ਦੋ ਘੰਟੇ ਖਾ ਲਏ।
ਕੋਈ। ਅਸੀਂ ਦੇ ਧੰਨਾ ਸਾਢੇ ਪੰਜ ਵਜੇ ਉੱਠੇ ਹੋਏ ਹਾਂ।
ਅਸੀਂ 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 ਅਸੀਂ
ਮੈਂ ਮੈਂ ਤੂੰ ਸਾਢੇ ਛੇ ਉੱਠੀ ਹੈ।
ਮੈਂ
ਅਸੀਂ
ਤੂੰ ਤਾਂ ਸਾਢੇ ਛੇ ਵਜੇ ਉੱਠਦੀ ਆ।
ਉਹ ਮੈਂ ਨਹੀਂ ਕਹਿਣਾ ਦੇਣਾ ਮੈਂ ਮਾੜੀ ਹੁੰਦੀ ਆ
ਹਾਂ, ਅਸੀਂ ਸਾਢੇ ਪੰਜ ਉੱਠਦੇ ਹਾਂ। ਹਾਂ, ਅਸੀਂ ਕਹਿੰਦੇ ਹਾਂ ਅਸੀਂ, ਹਾਂ ਅਸੀਂ ਅਸੀਂ।
ਅਸੀਂ ਕਹੋ ਅਸੀਂ ਅਸੀਂ ਕਿੱਦਾਂ ਤਕੜੀ ਹੈ
ਹੂੰ, ਕਿਰਨਾ ਤਕੜੀ ਆ, ਹਾਂ।
ਮੈਂ ਕਰਨਾ ਤਾਂ ਪੱਕਾ ਭਾਈ ਰੂਟ ਆ 5 ਵਜੇ ਸਵਾ ਪੰਜ ਉੱਠ ਖੜਦੀ ਆ ਕਰਨਾ
ਹੂੰ, ਆਪਣਾ ਸਾਢੇ ਪੰਜ ਦਾ ਪੱਕਾ ਹੈ।
ਨਾ ਬਈ ਸਾਢੇ ਛੇ ਵਜੇ
ਸਾਢੇ ਪੰਜ ਤੋਂ ਕਦੇ ਨਾ ਕਿਤੇ ਪੰਜ ਮਿੰਟ ਪਹਿਲਾਂ ਨਹੀਂ, ਕਿਤੇ ਪੰਜ ਲੇਟ ਨਹੀਂ। ਪੱਕਾ ਅਲਾਰਮ ਵੱਜਦਾ, ਉਹਦੀ ਉੱਠ ਖੜਦਾ ਨਾਲ ਦੀ ਨਾਲ।
ਨਾ ਅਲਾਰਮ ਵੀ ਨਹੀਂ ਬਈ ਮੈਂ ਬਣਾਉਂਦੇ।
ਸਾਢੇ ਛੇ ਉੱਠੀ ਦਾ ਬਈ
ਨਾ ਆਪਣਾ ਅਲਾਰਮ ਨਾਲ ਉੱਠ ਨਹੀਂ ਜਾਂਦਾ, ਅਲਾਰਮ ਨਾਲ ਹੀ ਉੱਠਦੇ ਆਪਾਂ, ਗੱਪ ਮਾਰੀ ਉੱਠਣਾ
ਕਰਨਾ ਬਿਨਾਂ
ਨਾ
ਪੱਕਾ।
ਅਲਾਰਮ ਵਾਲੀ ਆ
ਹੂੰ।
ਬਿਨ ਅਲਾਰਮ ਵਾਲੇ ਆਪਾਂ ਤਾਂ।
ਇਹ ਉੱਠ ਖੜਦੀ ਆ ਸਵਾ ਪੰਜ ਪੱਕਾ ਰੂਟੀਨ ਆ ਬਈ ਇਹ ਸਿਆਲ ਆ ਹਾੜ ਆ ਗਰਮੀ ਆ ਸਿਆਲ ਆ
ਅੱਛਾ। ਹੂੰ।
ਸਾਢੇ ਛੇ ਉੱਠਦੇ ਆ ਬਈ ਨੌ ਵਜੇ ਸਾਰੇ ਕੰਮ ਫਿਨਿਸ਼ ਕਰ ਦਿੰਦੇ ਆ
ਅੱਛਾ ਅੱਛਾ। ਹੂੰ, ਤੇ ਚਲੋ ਭਾਈ ਲੋ ਜੀ ਸਮਾਪਤੀ ਲਈਏ ਬੈਗ ਵਲੌਗ ਦੀ ਆਪਾਂ।
ਤੇ ਮੈਂ ਸੌਂਦਾ ਤੁਸੀਂ ਬਣਾਓ ਬਲੌਗ
ਨਾ ਵਿੱਚ ਵਿੱਚੋਂ ਕਰਦੇ ਰਹਾਂਗੇ।
ਹਾਂ, ਉਹ ਸ਼ੂਟਿੰਗ ਵਾਲਾ ਅੱਡ ਬਣਾ ਲਾਂਗੇ, ਇੱਕ ਜਾਣ ਵੇਲੇ ਐਂਡ ਬਣਾ ਲਾਂਗੇ ਫਿਰ ਆਪਾਂ ਇਹਦਾ ਇਹ ਵਿੱਚ ਦੀ ਮਾੜਾ ਮੋਟਾ ਬਣਾ ਲਾਂਗੇ।
ਹਾਂ thank you ਜੀ ਸਾਰੇ ਦੋਸਤਾਂ ਬਹੁਤ ਬਹੁਤ ਧੰਨਵਾਦ
ਚਲੋ ਜੀ, ਮਿਲਦੇ ਹਾਂ ਦੁਬਾਰੇ ਤੁਹਾਨੂੰ, ਦੇਖਦੇ ਹਾਂ ਕੀ ਬਣਦਾ ਹੈ। ਜੇ ਕਿਸੇ 'ਚ ਹੋਰ ਐਡ ਹੋਇਆ ਤਾਂ ਉਹ ਵੀ ਕਰਾਂਗੇ। ਓਕੇ ਜੀ, ਮਿਲਦੇ ਹਾਂ ਦੁਬਾਰੇ।
thank you.
ਲਓ ਜੀ, ਆਪਣਾ ਦਿਲਪ੍ਰੀਤ ਗਿੱਲ ਟਿਊਸ਼ਨ ਤੋਂ ਵਾਪਸ ਆ ਗਿਆ। ਅੱਜ ਆਪਾਂ ਦਿੱਲੀ ਦੇ ਘਰੇ ਸੀਗੇ।
ਹੂੰ ਕਿਉਂ ਦਲੀ
ਹਾਂ ਵੀ ਦਿੱਲੀ, ਕਿਵੇਂ ਆ ਫਿਰ?
ਠੀਕ ਹੈ।
ਅੱਜ ਛੁੱਟੀ ਸੀ
ਪੜ੍ਹਿਆ ਆ?
ਛੁੱਟੀ ਤੇ ਅੱਜ
ਹਾਂ ਸੰਡੇ ਸੀ
ਸੰਡੇ।
ਸੰਡੇ।
ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਦਾ ਬੁਲਾ
ਕੱਲ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ,
ਹਾਂ ਕਿਵੇਂ ਹੋ ਜੀ ਠੀਕ ਹੋ ਸਾਰੇ ਕਹੇ ਸਾਡੀ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ
ਸਾਰੇ ਕਿਵੇਂ ਹੋ ਸਾਰੇ ਠੀਕ ਹੋ? ਸਾਡੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ।
ਸ਼ੇਅਰ ਵੀ ਕਰ ਦਿਆ ਕਰੋ ਠੀਕ
ਸ਼ੇਅਰ ਵੀ ਕਰ ਦਿਆ ਕਰੋ।
ਟਿਊਸ਼ਨ ਦੇ ਫਿਰ ਕੀ ਪੜ੍ਹਿਆ ਅੱਜ?
ਸਾਰਾ ਕੁਛ।
ਸਾਰਾ ਕੁਝ ਪੜ੍ਹਾਇਆ?
ਹਾਂ।
ਵੈਰੀ ਗੁੱਡ। ਪੇਪਰ ਕਦੋਂ ਆਉਣਗੇ ਤੇਰੇ ਫਿਰ?
ਪਤਾ ਨਹੀਂ ਕਰਾਉਂਗੇ ਨਾ।
ਹਜੇ ਡੇਟ ਸ਼ੀਟ ਆਈ ਨਹੀਂ? ਠੀਕ ਹੈ। ਇਹ ਸਾਡਾ ਭਾਈ ਦਿੱਲੀ ਹੈ, ਬੰਦਾ ਘੈਂਟ ਸਾਡਾ ਇਹ।
ਮੁਸ਼ ਹਾਂ ਅੱਠ
ਸਵੇਰੇ ਸਾਡਾ ਗੁਰੂ ਘਰ ਵੀ ਜਾਂਦਾ ਹੁੰਦਾ ਇਹ, ਬਹੁਤ ਸਿਆਣਾ ਬੱਚਾ ਹੈ, ਹਨਾ?
ਹਨਾ ਜਾਣਾ ਨਾ ਦੇਖ ਕੇ ਨਾ ਹੈ
ਹਾਂ।
ਹਾਂ ਓਏ,
ਹਾਂ।
ਅੱਛਾ ਕਹਿ ਹੁੰਦੀ ਹੈ
ਦੇਖ ਵੀ ਖਾਂਦਾ ਇਹ।
ਲੈ ਭਾਈ ਬਣੇ ਰਹੋ ਬਲੌਗ 'ਚ।
ਹਾਂ ਹੁਣ ਕੀ ਦੇਖ ਰਿਹਾ ਤੂੰ?
ਹੁਣ ਅਸੀਂ ਇੱਧਰ ਸਾਡੇ ਵਾਸਤੇ ਚਾਹ ਪਾਣੀ ਤਿਆਰ ਹੋ ਰਹੀ ਹੈ, ਨਾਲ ਖਾਵਾਂਗੇ ਗਜਰੇਲਾ। ਗਜਰੇਲਾ ਖਾਵਾਂਗੇ ਦਿੱਲੀ, ਗਜਰੇਲਾ। ਚਾਹ ਨਾਲ ਗਜਰੇਲਾ ਖਾਵਾਂਗੇ ਅਸੀਂ। ਲੈ ਵੀ ਚਾਹ ਹੋ ਰਹੀ ਹੈ ਤਿਆਰ, ਬਣੇ ਰਹੋ ਆਪਣੇ ਬਲੌਗ ਨਾਲ। ਜਿਹਨੇ ਭਰਾ ਨੇ ਖਾਣਾ ਹੋਇਆ ਗਜਰੇਲਾ, ਉਹ ਵੀ ਖਾ ਲਿਓ।
ਚੌਲਾਂ ਦੀ ਪਿੰਨੀ।
ਗਗਨ ਤੇ ਕਿਰਨਾ ਭਾਈ ਲੱਗ ਰਿਹਾ ਤਿਆਰ ਕਰਨ, ਦੇਖੋ। ਖੋਏ ਦੀ ਪਿੰਨੀ, ਇਹ ਖੋਏ ਦੀ ਪਿੰਨੀ ਆ ਗਈ।
ਲੋ ਖੋਏ ਦੀ ਪਿੰਨੀ ਖਾ ਲਓ।
ਦੂਜੀ ਹੈ ਇਹ।
ਗਗਨ
ਖੋਏ ਦੀ ਆ।
ਅੱਛਾ ਹਮਾਰਾ ਉਹ ਨਹੀਂ ਚੌਲ ਕਿੰਨੀ ਹੈ
ਗਗਨ ਕਰੇ ਚੌਲਾਂ ਦੀ ਪਿੰਨੀ ਤੇ ਨਾਲ ਇੱਧਰ ਕੀ ਬਣ ਰਿਹਾ?
ਖੋਏ ਦੀ।
ਗਜਰੇਲਾ। ਗਰਮ ਹੋ ਰਿਹਾ।
ਗਜਰੇਲਾ ਭਾਈ ਗਰਮ ਹੋ ਰਿਹਾ। ਗਜਰੇਲਾ ਗਰਮ ਹੋ ਰਿਹਾ ਤੇ ਨਾਲ ਚਾਹ ਬਣ ਰਹੀ ਹੈ ਇੱਧਰ ਆਪਣੇ ਵਾਸਤੇ।
ਬਸ ਕਰ ਲੈ ਹੁਣ।
ਦੇਖੋ ਜੀ, ਖਾਣਾ ਪੀਣਾ ਚੱਲ ਰਿਹਾ। ਅੱਜ ਸੰਡੇ ਸੀਗਾ, ਇੰਜੋਏ ਕਰਦੇ ਹੋਏ ਅਸੀਂ। ਤੇ ਦੇਖੋ, ਚੌਲਾਂ ਦੀ ਪਿੰਨੀ ਆ, ਚੌਲਾਂ ਦੀ ਪਿੰਨੀ ਖਾ ਕੇ ਹਟੀ ਹੈ ਗਗਨ।
ਬਹੁਤ ਟੇਸਟੀ ਹੈ।
ਤੇ ਚਾਹ ਨਾਲ ਖਾਵਾਂਗੇ ਗਜਰੇਲਾ। ਮੈਂ ਦੇਖਿਓ, ਆਉਂਦਾ ਆਨੰਦ।
ਫੋਟੋਆਂ ਵੀ ਖਿੱਚਣ ਨੇ ਉਹ ਚਲੋ।
ਗਿੱਲ ਸਾਹਿਬ ਪਹੁੰਚ ਚੁੱਕੇ ਨੇ ਗਜਰੇਲਾ ਖਾਣ।
ਹੈਲੋ ਸਤਿ ਸ਼੍ਰੀ ਅਕਾਲ। ਚਾय ਬਣ ਗਈ?
ਚਾਹ ਬਣ ਰਹੀ ਹੈ, ਗਜਰੇਲਾ ਗਰਮ ਹੋ ਰਿਹਾ।
ਚਾਹ ਤਾਂ ਔਖੀ ਆ।
ਮੈਂ ਦੇਖਾਂ ਕੀ ਬਣਦਾ।
ਗਰਮ ਹੋ ਗਿਆ।
ਅੱਜ ਨਜ਼ਾਰਾ ਭਾਈ ਸੰਡੇ ਸੀਗਾ, ਸੰਡੇ ਦਾ ਆਨੰਦ ਮਾਣਦੇ ਹੋਏ।
ਹੁਣ ਰੱਖਾਂਗਾ ਹੋਰ ਕਰ ਲੈ ਵਧੀਆ ਠੰਡਾ ਹੂ ਗਰੇ
ਕੀ ਹੈ? ਓਏ! ਓਏ ਇਦਾਂ ਨਹੀਂ ਕਰਦੇ ਹੁੰਦੇ।
ਗਜਰੇਲਾ ਹਾਂ,
ਬੰਦੇ ਦੇ ਕਈ ਵਾਰੀ ਹੌਲ ਵੀ ਪੈ ਜਾਂਦਾ ਹੁੰਦਾ। ਆਏਂ ਨਹੀਂ ਕਰਦੇ ਹੁੰਦੇ। ਬੰਦੇ ਦੇ ਹੌਲ ਵੀ ਪੈ ਜਾਂਦਾ ਹੁੰਦਾ ਨਾ।
ਕੀ ਕਰਦਾ ਜੀ?
ਉਹ ਪਿੱਛੇ ਆਏ ਕੁਝ ਕੁਝ ਆਇਆ ਹੋਵੇ।
ਗੁਰਗੁਰਿਆ।
ਬੰਦੇ ਦੇ ਕਈ ਵਾਰੀ ਹੌਲ ਵੀ ਪੈ ਜਾਂਦਾ ਹੁੰਦਾ।
ਹਾਂ
ਤੇ ਇਹ ਵੀ ਗਜਰੇਲਾ ਦਿਖਾਈ ਕਿ ਕਾਜੂ ਪਾਏ ਹੋਏ ਨੇ।
ਲਿਆਓ ਜੀ, ਮੈਂ ਦਿਖਾਦਾ ਜੀ ਪਹਿਲਾਂ ਸਮਾਨ ਕੇ ਦਿਸਿਆ ਨਾਲੇ ਮੈਨੂੰ ਮੈਂ
ਦਸ ਨੂੰ।
ਆ ਪਤਾ
ਕੈਮਰਾ ਘੁਮਾ ਕੇ ਦਿਖਾਉਣਾ।
ਦੇਖੋ ਮੈਂ ਗਰਮ ਕਰ ਰਿਹਾ ਹੈਗਾ।
ਲਓ ਜੀ, ਗਜਰੇਲਾ ਸਾਡਾ ਗਰਮ ਹੋ ਰਿਹਾ। ਹੁਣ ਖਾਵਾਂਗੇ ਚਾਹ ਦੇ ਨਾਲ, ਖਾਵਾਂਗੇ ਆਨੰਦ। ਹਾਂ ਗਗਨ, ਕਿਵੇਂ ਫਿਰ
ਹੱਥ ਹੌਲ ਹੋਊ।
ਵਧੀਆ।
ਯਾਰ, ਅੱਜ ਇੰਜੋਏ ਕੀਤਾ ਪੂਰਾ ਫਿਰ?
ਪੂਰਾ।
ਚਲੋ ਜੀ, ਦੇਖੋ ਅੱਗੇ ਅੱਗੇ ਕੀ ਬਣਦਾ।
ਅੱਜ ਮਾਈ ਨਹੀਂ ਤੇ ਅੱਜ ਤਾਂ ਆਪੇ ਕੀਤਾ।
ਅੱਜ ਅੱਜ ਨਹੀਂ ਸੱਸ ਪਈ ਗਈ ਹੋਈ ਹੈ ਤਾਂ ਵਾਧੂ ਬੰਦਾ ਹਾਂ ਕਹਿੰਦੇ ਕੁਛ ਨਹੀਂ ਸਾਡੀ ਮਾਤਾ, ਪਰ ਚਲੋ ਊਂ ਸੰਗ ਜੀ ਹੋ ਜਾਂਦੀ ਹੈ ਨਾ।
ਨਹੀਂ ਥੋੜਾ ਥੋੜਾ ਸੰਗ ਲੱਗਦੀ ਹੁੰਦੀ ਹੈ ਜੀ ਸਾਨੂੰ।
ਹੁਣ ਐ ਚੱਲ ਥੋੜਾ ਮਾਹੌਲ ਖੁੱਲ੍ਹਾ ਜਿਹਾ ਜਾਂਦਾ, ਫਰਕ ਪੈ ਜਾਂਦਾ, ਚੱਲ ਨਜ਼ਾਰੇ ਇੱਕੋ ਜਿਹੇ ਅਸੀਂ ਚੱਲੀ ਜਾਂਦਾ ਥੋੜਾ। ਚਲੋ ਮਾਤਾ ਦਾ ਇੱਕ ਦਬਕੇ ਹੁੰਦਾ ਮਾਂ ਪਿਓ ਦਾ ਕਹਿਣਾ ਹੈ, ਉਹ ਕੁਛ ਨੀ ਚੱਕਰ ਨਹੀਂ ਹੈਗਾ।
ਹੂੰ ਹੂੰ। ਕਾਲੀ ਮਿਰਚ।
ਲੱਗਦੀ ਆ।
ਤੇ ਬੜਾ ਘੈਂਟ ਆ ਬਾਈ, ਬਣੇ ਰਹੋ, ਅੱਗੇ ਦਿਖਾਵਾਂਗੇ
ਮੂੰਹ ਕਾਲਾ ਗਿਆ।
ਮੈਂ ਭਾਈ ਗਜਰੇਲਾ ਬਣਾ ਕੇ ਖਵਾ ਰਿਹਾ ਦੇਖੋ ਇਹਨਾਂ ਨੂੰ।
ਤੁਹਾਨੂੰ। ਹਾਂ, ਗਿੱਲ ਸਾਹਿਬ ਗਜਰੇਲਾ ਤਿਆਰ ਕਰਦੇ ਨੇ ਜੀ।
ਸਾਡੀ ਸੇਵਾ ਕਰਦਾ ਇਹ।
ਦੇਖੋ ਹਨਾ ਆਲਾ
ਸਾਡੀ ਸੇਵਾ
ਦੇਖੋ ਮੈਂ ਸੇਵਾ
ਕਹਿੰਦਾ ਵੀ ਵਿਆਹ ਕਰਾ ਕੇ ਸੌਖਾ ਹੈ, ਜਿਹੜੇ ਬੰਦੇ ਕਹਿੰਦੇ ਨੇ ਵੀ ਵਿਆਹ ਕਰਾਉਣਾ ਦੇਖੋ ਉਹਨੂੰ
ਕਰ ਰਿਹਾ।
ਬਹੁਤ ਬਹੁਤ ਔਖਾ ਹੈ, ਕੁੱਲ ਮਿਲਾ ਕੇ ਔਖਾ ਹੀ ਹੈ।
ਪਤਾ ਦੇਖੋ।
ਉਹ ਸਰਦਾ ਵੀ ਨਹੀਂ ਹੈਗਾ ਕੋਈ, ਜ਼ਰੂਰੀ ਹੈ ਵਿਆਹ ਬਿਨਾਂ ਕਰ ਸਰਦਾ ਤਾਂ ਹੈ ਨਹੀਂਗਾ।
ਗੁੱਸਾ ਪਤਾ?
ਉਹ ਉਹ ਕਲੇਸ਼ ਹੀ ਹੈ ਆ ਦੇਣਾ, ਕਲੇਸ਼ ਹੀ ਹੈ ਹੁਣ।
ਗੁੱਸਾ ਪਤਾ ਵੀ ਕਿੰਨਾ ਔਖਾ ਹੈ।
ਲਓ ਜੀ, ਚਾਹ ਪਾਣੀ ਰੈਡੀ ਹੋ ਚੁੱਕਿਆ ਹੈ, ਖਾਣ ਦੀ ਤਿਆਰੀ ਹੈ। ਦੇਖੋ ਜੀ ਸਾਡਾ ਸਮਾਨ ਖਾਣ ਪੀਣ ਵਾਲਾ, ਇਹ ਕਹਿੰਦੇ ਖਾ ਕੇ ਮੋਟੇ ਹੋ ਗਏ। ਮੋਟੇ ਤਾਂ ਹੋਵਾਂਗੇ, ਕੀ ਕੁਛ ਕਰ ਰਹੇ ਨੇ ਦੇਖੋ। ਫਿਰ ਗਾਂ ਨੂੰ ਲਾਂਭੇ ਦੇਈ ਜਾਂਦੀਆਂ ਨੇ।
ਹਨਾ ਗਗਨ?
ਹੋਰ ਸਿਆਲ ਚ ਕੀ ਕਰੀਏ ਸਿਆਲ ਚ ਖਾਧਾ ਹੀ ਵੱਧ ਜਾਂਦਾ ਗਾ।
ਹਾਂ, ਖਾਣ ਵਾਲੀ ਆਈਟਮ ਵੱਧ ਸਿਆਲ ਚ, ਹਨਾ?
ਫਿਰ ਕਹਿੰਦੇ ਗੋਲ ਗੋਲੂ ਮੱਲੂ ਹੋ ਜਾਂਦੇ ਨੇ।
ਹਾਂ, ਖਾਣਾ ਪੀਣਾ ਵੱਧ ਜਾਂਦਾ ਪਈ ਸਿਆਲ ਤੁਹਾਨੂੰ ਪਤਾ ਹੀ ਹੈ, ਹਰ ਇੱਕ ਚੀਜ਼ ਹੈ ਨਾ ਜ਼ਿਆਦਾ ਖਾਧਾ ਜਾਂਦਾ, ਫਿਰ ਬੰਦਾ ਤੁਹਾਨੂੰ ਪਤਾ ਔਖਾ ਹੁੰਦਾ।
ਬਾਕੀ ਦਵਾਈ ਵਗੈਰਾ ਖਿਲਾ ਦਿੰਦੀ ਹੈ ਕੀ ਕਰੀਏ।
ਹਾਂ, ਚੱਲੀ ਜਾਂਦਾ ਕੰਮ ਹਨਾ। ਅੱਜ ਆਪਾਂ ਆਏ ਸੀ ਗੁਰਧਿਆਨ ਹੋਰਾਂ ਦੇ ਘਰੇ, ਕਿਰਨਾ ਹੋਰਾਂ ਦੇ ਘਰੇ, ਬਹੁਤ ਇੰਜੋਏ ਕੀਤਾ ਅੱਜ, ਨਜ਼ਾਰਾ ਆ ਗਿਆ, ਹੱਸੇ ਖੇਡੇ ਤੇ ਨਾਲ ਹੀ ਆਪਣਾ ਚਲੋ ਚੱਲੀ ਗਿਆ, ਵੀਡੀਓ ਵਗੈਰਾ ਬਣਾ ਰਹੇ ਸੀਗੇ ਹਨਾ।
ਬਦਲੀ
ਤੇ ਹੁਣ ਚਾਹ ਪਾਣੀ ਪੀ ਰਹੇ ਅਸੀਂ ਤੇ ਦੂਆ ਚੱਲਾਂਗੇ ਘਰਾਂ ਨੂੰ।
ਗੁਜਰੇਲਾ ਤਿਆਰ ਹੈ।
ਅੱਜ ਦਾ ਵਲੌਗ ਵਧੀਆ ਰਿਹਾ, ਨਜ਼ਾਰਾ ਲ- ਆਇਆ ਸਾਨੂੰ ਵਧੀਆ, ਹੱਸੇ ਖੇਡੇ ਸਾਰੇ ਇਕੱਠੇ ਹੋ ਗਏ ਹਨਾ। ਤੇ ਗਜਰੇਲਾ ਤਿਆਰ ਹੈ, ਹੁਣ ਚਾਹ ਪੀ ਕੇ ਗਜਰੇਲਾ ਖਾਵਾਂਗੇ।
ਜਿਹੜੇ ਭਰਾ ਨੇ ਗਜਰੇਲਾ ਹੂੰ
ਖਾਣਾ ਹੈ ਉਹ ਵੀ ਆ ਜਾਓ ਤੇ ਆਪਣੇ ਬਲੌਗ ਨੂੰ ਭਾਈ ਦੇਖਿਆ ਕਰੋ, ਲਾਇਕ ਕਮੈਂਟ ਕਰਿਆ ਕਰੋ ਤੇ ਦੱਸਿਆ ਕਰੋ ਕਮੈਂਟ ਕਰਕੇ ਵੀ ਕਿੱਦਾਂ ਲੱਗਿਆ ਆਪਣਾ ਬਲੌਗ, ਜੇ ਕੋਈ ਕਮੀ ਪੇਸ਼ੀ ਉਹ ਵੀ ਦੱਸਿਆ ਕਰੋ, ਕਿੱਦਾਂ ਦਾ ਬਲੌਗ ਬਣਾਈਏ ਉਹ ਵੀ ਦੱਸ ਦਿਆ ਕਰੋ ਜੇ ਲੋੜ ਹੁੰਦੀ ਹੈ ਕਈ ਵਾਰ ਕਮੈਂਟ ਕਰਕੇ ਹਨਾ।
ਦਿਲ ਹੈ ਓਏ। ਜਿਹੜੀ ਗਜਰੇਲਾ ਪੁੱਤ
ਤੇ ਆਪਣੇ ਬਲੌਗ ਚੈਨਲ ਪੇਂਡੂ ਵਲੋਗ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਤੇ ਆਪਣਾ ਗੁਰਧਿਆਨ ਭਾਈ ਖਾਣ ਲੱਗ ਰਿਹਾ, ਭੁੱਖ ਲੱਗ ਰਹੀ ਹੈ ਇਹਨੂੰ, ਤੇ ਅਸੀਂ ਵੀ ਖਾਵਾਂਗੇ ਤੋਂ ਬਾਅਦ।
ਬਹੁਤ ਟੇਸਟੀ ਆ।
ਤੇ ਘੈਂਟ ਰਿਹਾ ਬਲੌਗ ਅੱਜ ਦਾ। ਬਾਕੀ ਹੱਸ ਖੇਡ ਸਾਰੇ ਇਕੱਠੇ ਹੋ ਕੇ ਹਨਾ।
ਜਦੋਂ ਆਪਾਂ ਛੋਟੇ ਛੋਟੇ ਹੁੰਦੇ ਨਾ ਤੇ ਅੱਜ ਅੱਖਾਂ 'ਚ ਭਾਲ ਕੇ ਬਹੁਤ ਖਾਇਆ ਕਰਦੇ ਨੇ
ਪੱਕ ਹਾਂ, ਬਹੁਤ ਖਾਂਦੇ ਹੁੰਦੇ ਹਨਾ। ਹਾਂ ਵੀ ਗਗਨ, ਕਿਵੇਂ ਰਿਹਾ ਅੱਜ ਫਿਰ?
ਵਧੀਆ।
ਨਜ਼ਾਰਾ ਆਇਆ ਪੂਰਾ?
ਫੁੱਲ।
ਲੈ ਭਈ ਇਹ ਬਲੌਗ ਹੁਣ ਆਪਾਂ ਅੱਜ ਕਰਾਂਗੇ ਸਮਾਪਤ ਇੱਥੇ ਹਨਾ, ਤੇ ਅਗਲੇ ਬਲੌਗ ਤੁਹਾਨੂੰ ਫੇਰ ਦਿਖਾਵਾਂਗੇ। ਅਗਲਾ ਬਲੌਗ ਆਊਗਾ ਆਪਣਾ ਸ਼ੂਟਿੰਗ ਟਾਈਮ ਦਾ। ਅਸੀਂ ਸ਼ੂਟ ਕਰ ਰਹੇ ਹਾਂ ਅੱਜ ਆਪਣੇ ਵਾਸਤੇ ਚੈਨਲ YouTube channel RGK TV ਵਾਸਤੇ, ਜਿਹੜੀ ਆਪਾਂ ਟੈਲੀ ਫਿਲਮਾਂ ਬਣਾਉਂਦੇ ਹੁੰਦੇ ਆ, ਉਹਦੀ ਸ਼ੂਟਿੰਗ ਚੱਲ ਰਹੀ ਹੈ, ਉਹਦਾ ਬਲੌਗ ਵੀ ਤੁਹਾਨੂੰ ਦਿਖਾਵਾਂਗੇ, ਉਹ ਵੀ ਦੇਖਿਆ ਕਰੋ ਟੈਲੀ ਫਿਲਮਾਂ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਆਪਣੇ ਨੂੰ।
ਨਾ ਲੈ ਲਾ ਮੌਂਟੀ ਦੇ ਥੋੜੀ
ਤੇ ਇਹ ਬਲੌਗ ਦੀ ਸਮਾਪਤੀ ਹੈ ਜੀ, ਮਿਲਾਂਗੇ ਅਗਲੇ ਬਲੌਗ 'ਚ। ਧੰਨਵਾਦ ਜੀ। ਇੰਨੇ ਅਸੀਂ ਚਾਹ ਪੀਂਦੇ ਹਾਂ।
ਥੈਂਕ ਯੂ ਜੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ
ਸ਼ੁਕਰੀਆ ਭਰਾਵੋ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਮਿਲਦੇ ਹਾਂ ਅਗਲੇ ਬਲੌਗ, ਸ਼ੁਕਰੀਆ।
thank you.